ਗੁਰਾਇਆ ਨਜ਼ਦੀਕ ਪਿੰਡ ਰੁੜਕਾ ਖੁਰਦ ਵਿਖੇ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੌਰਾਨ ਜੋ ਪਿੰਡ ਰੁੜਕਾ ਖੁਰਦ ਦੀ ਰਹਿਣ ਵਾਲੀ ਗਾਇਕਾ ਅਕਵਿੰਦਰ ਕੌਰ ਨੂੰ ਡਾਕਟਰ ਅੰਬੇਡਕਰ ਜੀ ਦਾ ਗੀਤ ਗਾਉਣ ਤੋਂ ਰੋਕਣ ਤੇ ਅਚਾਨਕ ਮਾਈਕ ਬੰਦ ਕਰਨ ਨਾਲ ਪਿੰਡ ਵਿੱਚ ਰੋਸ ਦੀ ਲਹਿਰ ਸੀ ਤੇ ਜਦੋਂ ਇਹ ਖਬਰ Chetna Channel ਤੇ ਪ੍ਰਮੁੱਖਤਾ ਨਾਲ ਚੱਲੀ ਤੇ ਵਿਸ਼ਵ ਭਰ ਵਿੱਚ ਇਹ ਖਬਰ ਪਹੁੰਚ ਗਈ ਤੇ ਅਗਲੇ ਦਿਨ ਸਵੇਰ ਨੂੰ ਥਾਣਾ ਫਿਲੌਰ ਵਿਖੇ ਅਕਵਿੰਦਰ ਕੌਰ, ਉਸ ਦਾ ਪਰਿਵਾਰ ਤੇ ਪਿੰਡ ਰੁੜਕਾ ਨਿਵਾਸੀ ਪਹੁੰਚੇ। ਬਸਪਾ ਦੇ ਹਲਕਾ ਫਿਲੌਰ ਦੇ ਪ੍ਰਧਾਨ ਸੁਖਵਿੰਦਰ ਬਿੱਟੂ ਦੀ ਅਗਵਾਈ ਵਿੱਚ ਹਲਕੇ ਭਰ ਦੇ ਆਗੂ ਇਕੱਠੇ ਹੋ ਗਏ ਤੇ ਇਸ ਦੇ ਨਾਲ ਹੀ ਅੰਬੇਡਕਰ ਸੈਨਾ ਮੂਲ ਨਿਵਾਸੀ ਪੰਜਾਬ ਦੇ ਆਗੂ ਬਲਵਿੰਦਰ ਬੋਧ, ਧਰਮਵੀਰ ਬੋਧ ਤੇ ਅੰਬੇਡਕਰ ਸੈਨਾ ਆਫ ਇੰਡੀਆ ਦੇ ਆਗੂ ਗੁਲਸ਼ਨ ਮਸੰਦਪੁਰ ਪਹੁੰਚੇ। ਐਸਐਚਓ ਗੁਰਸ਼ਰਨ ਸਿੰਘ ਨੂੰ ਲਿਖਤੀ ਦਰਖਾਸਤ ਦਿੱਤੀ ਗਈ। ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਕਾਰਵਾਈ ਕਰਦਿਆਂ ਦੱਸਿਆ ਕਿ ਪਿੰਡ ਰੁੜਕਾ ਖੁਰਦ ਵਾਸੀ ਸੰਦੀਪ ਸਿੰਘ ਵਿੱਕੀ ਪੁੱਤਰ ਸੋਢੀ ਰਾਮ, ਵਿਜੇ ਸਿੰਘ ਪੁੱਤਰ ਹਰਮੇਸ਼ ਲਾਲ, ਸੋਢੀ ਰਾਮ ਪੁੱਤਰ ਜੀਤ ਰਾਮ, ਮਨਦੀਪ ਧੀਰ ਪੁੱਤਰ ਸੋਢੀ ਰਾਮ ਵਾਸੀ ਰੁੜਕਾ ਖੁਰਦ ਖਿਲਾਫ ਧਾਰਾ ਦੋ ਸੌ ਨੜਿੰਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਬਸਪਾ ਦੇ ਹਲਕਾ ਫਿਲੌਰ ਦੇ ਪ੍ਰਧਾਨ ਸੁਖਵਿੰਦਰ ਬਿੱਟੂ ਨੇ ਕਿਹਾ ਕਿ ਅਸੀਂ ਡਾਕਟਰ ਅੰਬੇਡਕਰ ਖਿਲਾਫ ਬੋਲਣ ਵਾਲੇ ਨੂੰ ਕਦੇ ਮਾਫ ਨਹੀਂ ਕਰਾਂਗੇ। ਗੁਰੂ ਰਵਿਦਾਸ ਜੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਰਹਿਬਰ ਹਨ, ਜੋ ਵੀ ਇਹਨਾਂ ਖਿਲਾਫ ਅਪਸ਼ਬਦ ਬੋਲੇਗਾ ਉਸ ਨੂੰ ਕਦੇ ਮਾਫ ਨਹੀਂ ਕੀਤਾ ਜਾਵੇਗਾ ਤੇ ਉਸ ਖਿਲਾਫ ਭਾਰਤੀ ਸੰਵਿਧਾਨ ਅਨੁਸਾਰ ਸਖਤ ਕਾਨੂੰਨੀ ਕਾਰਵਾਈ ਕਰਾਈ ਜਾਵੇਗੀ। ਅੰਬੇਡਕਰ ਸੈਨਾ ਮੂਲ ਨਿਵਾਸੀ ਪੰਜਾਬ ਦੇ ਆਗੂ ਬਲਵਿੰਦਰ ਬੋਧ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਐਸਸੀ ਸਮਾਜ ਚੋਂ ਹੀ ਕੁਝ ਲੋਕ ਸਿੱਖ ਬਣ ਕੇ ਡਾਕਟਰ ਅੰਬੇਡਕਰ ਜੀ ਦਾ ਵਿਰੋਧ ਕਰ ਰਹੇ ਹਨ। ਇਹਨਾਂ ਮਾੜੀ ਸੋਚ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਜੇ ਅੱਜ ਸਮਾਜ ਨੂੰ ਦੂਜੇ ਧਰਮਾਂ ਵਿੱਚ ਸਤਿਕਾਰ ਮਿਲ ਰਿਹਾ ਉਹ ਵੀ ਬਾਬਾ ਸਾਹਿਬ ਦੀ ਕੁਰਬਾਨੀ ਕਰਕੇ ਤੇ ਸੰਵਿਧਾਨ ਦੀ ਬਦੌਲਤ ਹੀ ਹੈ। ਜ਼ਿਕਰਯੋਗ ਹੈ ਕਿ ਚਾਰ ਦੋਸ਼ੀਆਂ ਚੋਂ ਦੋ ਨੂੰ ਫੜ ਲਿਆ ਗਿਆ ਹੈ ਤੇ ਦੋ ਫਰਾਰ ਹਨ। ਇਸ ਮੌਕੇ ਤੀਰਥ ਰਾਜਪੁਰਾ ਸਕੱਤਰ ਬਸਪਾ ਪੰਜਾਬ, ਹੈਪੀ ਰੁੜਕਾ, ਡਾਕਟਰ ਲਖਬੀਰ ਚੰਦ, ਡਾਕਟਰ ਗਿਆਨ ਚੰਦ, ਨਿਰੰਜਨ ਦਾਸ ਪਟਵਾਰੀ, ਨਿਰਮਲ ਰੁੜਕਾ, ਪੰਮੀ ਰੁੜਕਾ, ਰਜਨੀ ਰੁੜਕਾ, ਦਇਆ ਸ਼ੰਕਰ ਸ਼ਹਿਰੀ ਪ੍ਰਧਾਨ ਬਸਪਾ, ਗੁਰਮੁਖ ਫਲਪੋਤਾ, ਮਲਕੀਤ ਸਰਗੁੰਦੀ, ਲੇਖ ਰਾਜ ਚੌਂਕੜੀਆ, ਕਮਲ ਮਹਿਮੀ ਤੋਂ ਇਲਾਵਾ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪਿੰਡ ਰੁੜਕਾ ਖੁਰਦ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਨ ਦੇ ਸੰਬੰਧ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਨਗਰ ਕੀਰਤਨ ਵਾਲੇ ਦਿਨ ਕੁਝ ਸ਼ਰਾਰਤੀ ਅਨਸਰਾਂ ਨੇ ਮੰਨ ਲਓ ਸਟੇਜ ਤੋਂ ਜਿਹੜੇ ਸਾਡੇ ਮਿਸ਼ਨਰੀ ਕਲਾਕਾਰ ਗਾ ਰਹੇ ਸੀ, ਉਹਨਾਂ ਨੂੰ ਗਾਉਣ ਤੋਂ ਰੋਕਿਆ ਗਿਆ ਔਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸਟੇਜ ਤੋਂ ਜੈ ਭੀਮ ਨਹੀਂ ਕਹਿਣਾ। ਔਰ ਇਸ ਦੌਰਾਨ ਇੱਕ ਲੜਕੀ ਗੀਤ ਗਾ ਰਹੀ ਸੀ, ਜਦੋਂ ਉਹਨੇ ਜੈ ਭੀਮ ਦੀ ਗੱਲ ਕੀਤੀ ਜਾਂ ਜੈ ਭੀਮ ਕਿਹਾ ਤਾਂ ਇਹ ਸ਼ਰਾਰਤੀ ਬੰਦਿਆਂ ਨੇ ਜਿਹੜਾ ਆ ਮਾਈਕ ਬੰਦ ਕਰ ਦਿੱਤਾ। ਉੱਥੇ ਜਿਹੜਾ ਮਾਹੌਲ ਆ ਤਣਾਅਪੂਰਨ ਹੋ ਗਿਆ। ਤੋਂ ਸਾਡੇ ਜਿਹੜੇ ਸੂਝਵਾਨ ਸਾਥੀ ਸੀ, ਉਹਨੇ ਸੋਚਿਆ ਵੀ ਅਸੀਂ ਨਗਰ ਕੀਰਤਨ ਜਾਂ ਗੁਰਪੁਰਬ ਦੇ ਵਿੱਚ ਮਾਹੌਲ ਨੂੰ ਨਾ ਖਰਾਬ ਕਰੀਏ। ਕੱਲ੍ਹ ਪ੍ਰੋਗਰਾਮ ਸਮਾਪਤ ਹੋਇਆ ਤਾਂ ਸਾਰੇ ਸਾਥੀ ਅੱਜ ਗੁਰਾਇਆਂ ਇਕੱਠੇ ਹੋਏ। ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਜਿਹੜੀ ਉੱਥੇ ਦੀ ਲਾਈਵ ਵੀਡੀਓ ਕਲਿੱਪ ਸੀ, ਉਹ ਮੌਕੇ ਤੇ ਦਿਖਾਲੀ। ਅਫਸਰਾਂ ਨੇ ਵਾਚਣ ਤੋਂ ਬਾਅਦ ਦੇਖਿਆ ਵੀ ਵਾਕਿਆ ਹੀ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤਾ ਔਰ ਉਸ ਕਲਿੱਪ ਮੁਤਾਬਕ ਉਹਨਾਂ ਚਾਰ ਵਿਅਕਤੀਆਂ ਤੇ ਜਿਹੜੀ ਆ ਐਫ ਆਈ ਆਰ ਦਰਜ ਹੋ ਗਈ ਦੋ ਸੌ ਪਚਾਨਵੇਂ, ਜਿਹੜੀ ਹੁਣ ਧਾਰਾ ਦੋ ਸੌ ਨੜਿਨਵੇਂ ਆ, ਔਰ ਚੌਂ ਬੰਦਿਆਂ ਤੇ ਪਰਚਾ ਦਰਜ ਹੋ ਗਿਆ, ਜਿਨ੍ਹਾਂ ਵਿੱਚੋਂ ਦੋ ਜਿਹੜੇ ਵਿਅਕਤੀ ਆ ਉਹ ਮੌਕੇ ਤੇ ਅਰੈਸਟ ਪਾਈ ਗਈ ਆ। ਦੋ ਜਿਹੜੇ ਆ ਐਸ ਐਚ ਓ ਸਾਹਿਬ ਨੇ ਪ੍ਰੋਮਿਸ ਕੀਤਾ ਵੀ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਲਦ ਤੋਂ ਜਲਦ ਫੜਾਂਗੇ।
ਕਿੱਥੇ ਦੇ ਜੀ ਬੰਦੇ?
ਇਹ ਰੁੜਕਾ ਖੁਰਦ ਦੇ ਹੀ ਆ ਜੀ।
ਕੀ ਨਾਮ ਉਹਨਾਂ ਦਾ?
ਨਾ ਇੱਕ ਤਾਂ ਸੋਢੀ ਰਾਮ ਆ ਜੀ, ਬਾਕੀ ਅ, ਉਹ ਦੋ ਉਹਦੇ ਬੇਟੇ ਆ, ਇੱਕ ਵਿਜੇ ਆ।
ਇਹ ਪਿੰਡ ਰੁੜਕਾ ਖੁਰਦ ਵਿਖੇ ਜੋ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਸੀਗਾ, ਉਸ ਵਿੱਚ ਇੱਕ ਲੜਕੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਗਾਣਾ ਗਾਉਣ ਤੇ ਰੋਕ ਦਿੱਤਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਗੁਰਾਇਆਂ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਤੇ ਥਾਣਾ ਗੁਰਾਇਆਂ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ। ਮੇਰੇ ਨਾਲ ਨੇ ਅੰਬੇਦਕਰ ਸੈਨਾ ਮੂਲ ਨਿਵਾਸੀ ਪੰਜਾਬ ਤੋਂ ਆਗੂ। ਹਾਂਜੀ ਸਰ, ਅੱਜ ਜੋ ਗੁਰਾਇਆਂ ਦੇ ਵਿੱਚ ਪਿੰਡ ਰੁੜਕਾ ਖੁਰਦ ਵਿਖੇ ਹੋਇਆ ਆ, ਕੀ ਕਹੋਗੇ?
ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਰੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਥਾਣਾ ਗੁਰਾਇਆ ਵਿਖੇ ਪਹੁੰਚੀ ਆ। ਜਿਹੜਾ ਇਹ ਮੈਟਰ ਆ, ਇਹ ਪਿਛਲੇ ਲਗਾਤਾਰ ਦੋ ਸਾਲ ਤੋਂ ਚੱਲਦਾ ਆਉਂਦਾ। ਜਿਹੜੀ ਰੁੜਕਾ ਖੁਰਦ ਦੀ ਕਮੇਟੀ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਨਾਲ ਔਰ ਉਹਨਾਂ ਦੇ ਨਾਮ ਲੈਣ ਤੋਂ ਵੀ ਮਨਾਹੀ ਕਰਦੀ ਆ। ਸਾਡੇ ਮਿਸ਼ਨਰੀ ਸਿੰਗਰ ਪਿਛਲੇ ਜਿਹੜੇ ਜਿਹੜੇ ਮਿਸ਼ਨਰੀ ਸਿੰਗਰ ਸਾਡੇ ਵਿੱਕੀ ਬਹਾਦਰ ਕੇ ਜੀ, ਜਦੋਂ ਉਹ ਸਟੇਜ ਤੇ ਚੜ੍ਹ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਨਾਮ ਲੈਣ ਲੱਗੇ ਔਰ ਉਹਨਾਂ ਨੂੰ ਰੋਕਿਆ ਗਿਆ, ਜਦ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰੋਗਰਾਮਾਂ ਵਿੱਚ ਬਾਬਾ ਸਾਹਿਬ ਜੀ ਦਾ ਪ੍ਰਚਾਰ ਨਹੀਂ ਹੋਊਗਾ ਤੇ ਹੋਰ ਕਿਸ ਦਾ? ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਡੇ ਸਮਾਜ ਨੂੰ ਏਡੀ ਦੇਣ ਆ। ਔਰ ਸਾਡੀ ਭੈਣ ਜਦੋਂ ਵਿੱਕੀ ਬਹਾਦਰ ਜੀ ਤੋਂ ਬਾਅਦ ਗਾਉਣ ਲੱਗੀ ਉਸ ਮਾਈਕ ਵਿੱਚ, ਤਾਂ ਉਸ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਵੀ ਤੂੰ ਜੈ ਭੀਮ ਜੈ ਭਾਰਤ ਦਾ ਨਾਰਾ ਨਹੀਂ ਲਗਾਉਣਾ। ਔਰ ਜਦੋਂ ਉਹ ਲੜਕੀ ਬਾਬਾ ਸਾਹਿਬ ਅੰਬੇਡਕਰ ਜੀ ਦੇ Song ਨੂੰ ਗਾ ਰਹੀ ਸੀਗੀ, ਮਿਸ਼ਨਰੀ Song ਨੂੰ ਗਾ ਰਹੀ ਸੀਗੀ, ਤਾਂ ਇਹਨਾਂ ਸ਼ਰਾਰਤੀ ਅਨਸਰਾਂ ਨੇ, ਰੁੜਕਾ ਖੁਰਦ ਦੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੇ ਪਹਿਲਾਂ ਉਸ ਨੂੰ ਵਾਰਨਿੰਗ ਦਿੱਤੀ। ਫਿਰ ਜਦੋਂ ਉਹ ਗਾਉਂਦੀ ਸੀਗੀ, ਉਸ ਦੀ ਜਿਹੜੀ ਮਾਈਕ ਦੀ ਲੀਡ ਸੀਗੀ ਉਹ ਕੱਢ ਦਿੱਤੀ ਗਈ ਔਰ ਉਸ ਕੁੜੀ ਨੂੰ ਜਦੋਂ ਧਮਕੀਆਂ ਤੱਕ ਦਿੱਤੀਆਂ ਗਈਆਂ। ਔਰ ਜਿਹੜਾ ਇਹ ਬ- ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਪਮਾਨ ਜਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਅਸੀਂ ਕਿਸੇ ਵੀ ਹੱਦ ਤੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਉਣ ਵਾਲੇ ਟਾਈਮ ਵਿੱਚ ਵੀ ਪੰਜਾਬ ਵਾਸੀਆਂ ਨੂੰ ਇਹ ਚੇਤਾਵਨੀ ਦਿੰਦੇ ਆ, ਇਹ ਸਾਡੇ ਵੱਲੋਂ ਸਖਤ ਚੇਤਾਵਨੀ ਆ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਬਈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਪਮਾਨ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕਿਸੇ ਵੀ ਹੱਦ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਪਿੰਡ ਰੁੜਕਾ ਖੁਰਦ ਵਿਖੇ ਜਿਹੜਾ ਮਾਮਲਾ ਆਇਆ ਸੀਗਾ ਤੇ ਉਹਦੇ ਵਿੱਚ ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਅੱਜ ਸਵੇਰ ਨੌਂ ਦਸ ਵਜੇ ਪਿੰਡ ਰੁੜਕਾ ਖੁਰਦ ਤੋਂ ਇੱਕ ਕੰਪਲੇਂਟ ਆਈ ਸੀਗੀ ਐਸਸੀ ਭਾਈਚਾਰੇ ਵੱਲੋਂ ਵੀ ਉਹਨਾਂ ਨੇ ਤੇਈ ਤੇ ਚੌਵੀ ਤਰੀਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਕੀਤਾ ਸੀ, ਜਿੱਥੇ ਉਹਨਾਂ ਨੇ ਕੋਈ ਲੜਕੀ ਸ਼ਬਦ ਗਾਇਨ ਕਰ ਰਹੀ ਸੀ ਤੇ ਉਹਨੇ ਸ਼ਬਦ ਗਾਇਨ ਕਰਦਿਆਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਬਾਬਾ ਸਾਹਿਬ ਦਾ ਸ਼ਬਦ ਲਾਇਆ ਸੀ ਤੇ ਇਹਨਾਂ ਦੇ ਵਿੱਚੋਂ ਹੀ ਕੁਝ ਪ੍ਰਬੰਧਕ ਨੇ ਸੰਦੀਪ ਔਰ ਵਿੱਕੀ, ਵਿਜੇ ਔਰ ਸੋਢੀ ਰਾਮ ਤੇ ਮਨਦੀਪ ਧੀਰ, ਇਹ ਪਰਿਵਾਰ ਅੰਮ੍ਰਿਤਧਾਰੀ ਪਰਿਵਾਰ ਆ। ਇਹਨਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਤੇ ਉਹ ਲੜਕੀ ਨੂੰ ਸਟੇਜ ਤੋਂ ਗਾਉਣ ਲਈ ਮਨ੍ਹਾ ਕੀਤਾ ਤੇ ਉਹਦੇ ਨਾਂ ਹਟਣ ਤੇ ਇਹਨਾਂ ਨੇ ਲੀਡਾਂ ਵਗੈਰਾ ਸਪੀਕਰਾਂ ਦੀਆਂ ਕੱਢ ਦਿੱਤੀਆਂ, ਜਿੱਥੇ ਇਹਨਾਂ ਨੇ ਐਸਸੀ ਭਾਈਚਾਰੇ ਦੀ ਕੰਪਲੇਂਟ ਤੇ ਐਫ I R number ਇੱਕੀ ਮਿਤੀ ਪੱਚੀ ਦੋ ਪੱਚੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਸੰਬੰਧੀ ਦਰਜ ਕਰਕੇ ਅਗਲੀ ਤਫਤੀਸ਼ ਕਰ ਰਹੇ ਹਾਂ। ਜੋ ਵੀ ਫੈਕਟਸ ਸਾਹਮਣੇ ਹੋਣਗੇ, ਉਹ 'ਤੇ ਕਾਰਵਾਈ ਕੀਤੀ ਜਾਊ।